ਤੇ ਆਜ਼ਮ ਭਗਤ ਸਿੰਘ ਦਾ ਵੀ ਜਨਮ ਦਿਨ ਹੈ, ਕੀ ਕਹਿਣਾ ਚਾਹੋਗੇ?
ਜੀ, ਅੱਜ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਜਿਹੜਾ ਹੈਗਾ ਕੱਲ੍ਹ ਸ਼ਾਮ ਨੂੰ ਸਾਨੂੰ ਕਾਲ ਆਈ ਸੀ ਕਿ ਹਰ ਹਲਕੇ ਦੇ ਵਿੱਚ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਉਣੇ ਨੇ, ਤੇ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰਦੇ ਉਹਨਾਂ ਜਨਮ ਦਿਨ ਮੌਕੇ ਅਸੀਂ ਬਲੱਡ ਡੋਨੇਸ਼ਨ ਕੈਂਪ ਅੱਜ ਉਸ ਦੇ ਤਹਿਤ ਆਪਣੇ ਹਲਕਾ ਸੰਗਰੂਰ ਦੇ ਵਿੱਚ ਰੱਖਿਆ, ਜਿੱਥੇ ਸਾਡੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਦੀ ਅਗਵਾਈ ਹੇਠ ਜਿਹੜਾ ਕੈਂਪ ਰੱਖਿਆ ਗਿਆ ਤੇ ਪੂਰੇ ਹਲਕੇ ਦੇ ਨੌਜਵਾਨਾਂ ਨੇ ਇਹਦੀ ਸ਼ਾਰਟ ਨੋਟਿਸ ਤੇ ਇੱਕ ਵੱਡੇ ਪੱਧਰ ਤੇ ਜਿਹੜਾ ਹੈਗਾ ਸਪੋਰਟ ਕੀਤੀ ਹੈ ਤੇ ਛੋਟੇ ਜਿਹੇ ਸੱਦੇ ਤੇ ਸਾਰੇ ਨੌਜਵਾਨ ਅੱਜ ਇਸ ਕੈਂਪ ਦੇ ਵਿੱਚ ਪਹੁੰਚੇ ਨੇ।
ਕਿੰਨੇ ਕੁ
ਦੀ ਸ਼ੁਰੂਆਤ ਆ 10-15 ਯੂਨਿਟਾਂ ਜਿਹੜਾ ਹੈਗਾ ਖੂਨ ਉਹ ਲੋਕ ਡੋਨੇਟ ਕਰ ਚੁੱਕੇ ਨੇ। ਸੋ ਅੱਜ 2 ਵਜੇ ਤੱਕ ਜਿਹੜਾ ਕੈਂਪ ਹੈਗਾ ਚੱਲੂਗਾ।
ਤਾਂ
ਪੰਜਾਬ ਦੇ ਇੱਕ ਨਸ਼ਿਆਂ ਦਾ ਮੁੱਦਾ ਸਭ ਤੋਂ ਬੜਾ ਭਰਮਾਰ ਹੈ, ਜਿਵੇਂ ਅੱਜ ਬਲੱਡ ਡੋਨੇਟ ਦੇਣ ਲਈ ਨੌਜਵਾਨ ਯੂਥ ਆ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਕੋਈ ਵੀ ਸਰਵੇ ਚੈੱਕ ਕਰ ਲਓ, ਕਦੇ ਵੀ ਜਿਹੜਾ ਨਸ਼ਾ ਕੋਈ ਵੀ ਸਰਕਾਰ ਆ ਜੇ ਉਹ ਇੱਕੋਦਮ ਚੁਟਕੀ ਨਾਲ ਤਾਂ ਕੋਈ ਹੱਲ ਚੀਜ਼ ਨਹੀਂ ਹੋ ਸਕਦੀ, ਪਰ ਜਿੱਦਾਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਇਸ ਗੱਲ ਦਾ ਮਾਣ ਹੈ ਕਿ ਕੋਈ ਵੀ ਨਸ਼ਾ ਤਸਕਰ ਅੱਜ ਇਹ ਨਹੀਂ ਕਹਿ ਸਕਦਾ ਕਿ ਮੈਂ ਨਸ਼ਾ ਵੇਚੂ, ਮੈਨੂੰ ਕੋਈ ਰੋਕ ਕੇ ਦਿਖਾ ਦੇ। ਸੋ ਇੱਕੋ ਇੱਕ ਆਮ ਆਦਮੀ ਪਾਰਟੀ ਸਰਕਾਰ ਆ ਜਿਹਨੇ ਨਸ਼ੇ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਦਿਨ ਦੂਰ ਨਹੀਂ ਜਦੋਂ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਰੁਝਾਨ ਕਰਨਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਦਲਜੀਤ ਸਿੰਘ ਜੀ, ਜ਼ਿਲ੍ਹਾ ਸਕੱਤਰ ਯੂਥ ਵਿੰਗ ਸੰਗਰੂਰ।
ਯੂਥ ਕਲੱਬ ਵੱਲੋਂ ਅੱਜ ਬਲੱਡ ਡੋਨੇਟ ਕੈਂਪ ਲਾ ਰਹੇ ਹੋ, ਕੀ ਕਹੋਗੇ ਇਸ ਨੂੰ?
ਹਾਂਜੀ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ 117 ਹਲਕਿਆਂ ਦੇ ਵਿੱਚ ਪਾਰਟੀ ਦੇ ਵੱਲੋਂ ਜਿਹੜਾ ਯੂਥ ਵਿੰਗ ਦੇ ਵੱਲੋਂ ਖੂਨਦਾਨ ਕੈਂਪ ਜਿਹੜੇ ਲਗਾਏ ਜਾ ਰਹੇ ਨੇ, ਤਾਂ ਜੋ ਅਸੀਂ ਆਪਣਾ ਕੈਂਪ ਲਗਾ ਕੇ ਉਹਨਾਂ ਨੂੰ ਜਿਹੜੀ ਆਪਣੇ ਸ਼ਰਧਾ ਔਰ ਸ਼ਰਧਾਂਜਲੀ ਹੈ ਜੋ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਕੈਂਪ ਲਗਾ ਰਹੇ ਹਾਂ ਅੱਜ, ਤਾਂ ਜੋ ਅਸੀਂ ਸਾਰੇ ਸਾਡੇ ਇੱਕ ਸੁਨੇਹਾ ਦੇ ਸਕੀਏ ਪੰਜਾਬ ਨੂੰ ਉਹਨਾਂ ਦੇ ਜਨਮ ਦਿਨ ਦੇ।
ਕਿਵੇਂ ਦੇਖਦੇ ਹੋ ਅੱਜ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਕਿਵੇਂ ਚੱਲ ਰਹੀ ਹੈ? ਕਿਉਂਕਿ ਸ਼ਹੀਦ ਭਗਤ ਸਿੰਘ ਦੀ ਸੋਚ ਸੀ ਨਸ਼ਿਆਂ ਤੋਂ ਰਹਿਤ ਹੋ ਕੇ ਸਾਡੇ ਜਿਹੜੇ ਨੌਜਵਾਨ ਨੇ ਪੰਜਾਬੀ ਅੱਗੇ ਚੱਲਣ, ਕਿਵੇਂ ਦੇਖਦੇ ਹੋ?
ਹਾਂਜੀ, ਭਗਤ ਸਿੰਘ ਜੀ ਦੀ ਸੋਚ ਦੇ ਅਨੁਸਾਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿਛਲੇ ਕੁਝ ਮਹੀਨਿਆਂ ਤੋਂ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਚਲਾਈ ਹੋਈ ਹੈ ਔਰ ਜਿਹਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਲੋਕਾਂ ਨੇ ਬਹੁਤ ਸਾਥ ਦਿੱਤਾ, ਪ੍ਰਸ਼ਾਸਨ ਨੇ ਬਹੁਤ ਉਹਦੇ ਵਿੱਚ ਕੰਮ ਕੀਤਾ, ਸਾਰੇ ਲੋਕਾਂ ਨੇ ਬਹੁਤ ਵੱਡਾ ਉਹਦੇ ਵਿੱਚ ਸਾਥ ਦਿੱਤਾ ਔਰ ਕਾਫੀ ਹੱਦ ਤੱਕ ਹੈ ਜਿਹੜਾ ਉਸ ਨੂੰ ਕੰਟਰੋਲ ਕੀਤਾ ਗਿਆ ਔਰ ਹੌਲੀ ਹੌਲੀ ਜਿਹੜਾ ਇਹ ਆਪਣਾ ਮਿਸ਼ਨ ਹੈ ਪੂਰਾ ਕਾਮਯਾਬ ਹੋ ਜਾਊਗਾ, ਜਿਹੜਾ ਸਾਡਾ ਪੰਜਾਬ ਇੱਕ ਤੰਦਰੁਸਤ ਪੰਜਾਬ ਹੈ ਜਿਹੜਾ ਉਹ ਬਣ ਜਾਊਗਾ।
ਕਿੰਨੀ ਕੁ ਆਸ ਹੈ ਜਿਹੜੇ ਲੋਕਾਂ ਦੀ?
ਹਾਂਜੀ, ਸੁਨੇਹੇ ਲੱਗੇ ਹੋਏ ਆ, ਕਾਫੀ ਵੱਡੀ ਗਿਣਤੀ ਦੇ ਵਿੱਚ ਹੈ ਜਿਹੜੇ ਉਹ ਅੱਜ ਲੋਕ ਨੇ ਜਿਹੜੇ ਸਾਡੇ ਸੰਗਰੂਰ ਹਲਕੇ ਦੇ ਪੂਰੇ ਹਲਕੇ ਦੇ ਵਿੱਚੋਂ ਇੱਥੇ ਲੋਕ ਪਹੁੰਚਣਗੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਖੂਨਦਾਨ ਹੈ ਜਿਹੜਾ ਕਰਨਗੇ।
ਜਨਮ ਦਿਨ ਮਨਾਇਆ।
ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਜਿਹੜੇ ਕਿ ਪੰਜਾਬ ਦੇ ਹੀ ਨਹੀਂ ਪੂਰੇ ਦੇਸ਼ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਆਈਡੀਅਲ ਨੇ, ਉਹਨਾਂ ਨੂੰ ਪੰਜਾਬ ਦੇ ਜਿਹੜੇ ਨੌਜਵਾਨ ਆ, ਯੂਥ ਹੈ, ਉਹਨਾਂ ਨੂੰ ਆਪਣੇ ਗੁਰੂ ਮੰਨਦੇ ਆ ਔਰ ਕੋਸ਼ਿਸ਼ ਕਰਦੇ ਆ ਕਿ ਅਸੀਂ ਉਹਨਾਂ ਦੀਆਂ ਜਿਹੜੀਆਂ ਪੈੜਾਂ ਨੇ ਉਹਨਾਂ 'ਤੇ ਚੱਲਣ ਦੀ ਪੰਜਾਬ ਦਾ ਯੂਥ ਹੈ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੀ ਸੋਚ 'ਤੇ ਅੱਜ ਪੂਰੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਪਹਿਰਾ ਦੇ ਰਹੀ ਹੈ। ਸੋ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਜਿਹੜਾ ਸਮਰਪਿਤ ਯੁਵਕ ਸੇਵਾਵਾਂ ਬੋਰਡ ਅਤੇ ਆਮ ਆਦਮੀ ਪਾਰਟੀ ਯੂਥ ਵਿੰਗ ਦੇ ਵੱਲੋਂ ਜਿਹੜਾ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਜਿਹੜੇ ਬਲੱਡ ਕੈਂਪ ਲਗਾ ਕੇ ਜਿਹੜਾ ਉਹ ਮਨਾਇਆ ਜਾ ਰਿਹਾ। ਮੈਂ ਸਮਝਦੀ ਹਾਂ ਕਿ ਜਿਹੜਾ ਯੂਥ ਵਿੰਗ ਦਾ ਸਾਡੇ ਹਲਕੇ ਦੇ ਕੋਆਰਡੀਨੇਟਰ ਨੇ ਸੁਖਮਨ ਬਾਲਦੀ ਹੈ ਜੀ, ਸੋ ਇਹਨਾਂ ਨੇ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਰਲ ਮਿਲ ਕੇ ਅੱਜ ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ। ਸੋ ਮੈਂ ਸਾਰੀ ਟੀਮ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਇਹ ਦਿਹਾੜੇ ਇਸ ਤਰੀਕੇ ਨਾਲ ਮਨਾਉਣਾ ਇੱਕ ਬਹੁਤ ਚੰਗਾ ਜਿਹੜਾ ਉਪਰਾਲਾ ਮੈਂ ਕਹੂੰਗੀ ਤੇ ਇੱਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਨੇ ਤੇ ਅਸੀਂ ਹਮੇਸ਼ਾ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਸੋਚ 'ਤੇ ਜਿਹੜੀ ਚੱਲਣ ਦੇ ਲਈ ਹਮੇਸ਼ਾ ਕੋਸ਼ਿਸ਼ ਕਰਦੇ ਹਾਂ।